ਸਤਿ ਸ਼੍ਰੀ ਅਕਾਲ ਦੋਸਤੋ। ਵਾਤਾਵਰਨ ਦੀ ਸ਼ੁੱਧਤਾ ਅਤੇ ਧਰਤੀ ਨੂੰ ਹਰਿਆ ਭਰਿਆ ਬਣਾਉਣ ਦੇ ਲਈ ਜਿੱਥੇ ਆਪਾਂ ਅਲੱਗ-ਅਲੱਗ ਥਾਵਾਂ 'ਤੇ ਬੂਟੇ ਲਗਾ ਰਹੇ ਹਾਂ, ਉੱਥੇ ਹੀ ਹਰ ਘਰ ਇੱਕ ਰੁੱਖ ਦੀ ਮੁਹਿੰਮ ਤਹਿਤ ਅੱਜ ਆਪਾਂ ਬਹੁਤ ਹੀ ਸਤਿਕਾਰਯੋਗ ਸ਼੍ਰੀ ਅਨਿਲ ਜੋਸ਼ੀ ਜੀ, ਜਿਨ੍ਹਾਂ ਦੇ ਆਪਾਂ ਘਰ ਅੱਜ ਪਹੁੰਚੇ ਹਾਂ। ਸੋ ਉਹਨਾਂ ਦੇ ਘਰ ਅੱਜ ਆਪਾਂ ਨਿੰਮ ਅਤੇ ਚਕਰੇਸ਼ੀਆ ਦਾ ਬੂਟਾ ਲਗਾਉਣ ਜਾ ਰਹੇ ਹਾਂ। ਉਹ ਪਹਿਲਾਂ ਵੀ ਵਾਤਾਵਰਨ ਪ੍ਰਤੀ ਕਾਫੀ ਸੁਚੇਤ ਹਨ ਔਰ ਹਮੇਸ਼ਾ ਤੋਂ ਰੁੱਖ ਲਗਾਉਂਦੇ ਆ ਔਰ ਉਹਨਾਂ ਦੀ ਸਾਂਭ ਸੰਭਾਲ ਕਰਦੇ ਆ। ਸੋ ਅੱਜ ਆ ਵੀ ਉਹਨਾਂ ਦੇ ਘਰ ਪਹੁੰਚੇ ਹਾਂ, ਜਿੱਥੇ ਕਿ ਉਹਨਾਂ ਵੱਲੋਂ ਚਕਰੇਸ਼ੀਆ, ਨਿੰਮ ਦੇ ਬੂਟੇ ਲਗਾਏ ਜਾ ਰਹੇ ਆ। ਸੋ ਉਹਨਾਂ ਦਾ ਇਸ ਵਾਤਾਵਰਨ ਪੱਖੀ ਅਤੇ ਕੁਦਰਤ ਨੂੰ ਸਮਰਪਿਤ, ਧਰਤੀ ਨੂੰ ਸਮਰਪਿਤ ਇਹ ਯੋਗਦਾਨ ਵਡਮੁੱਲਾ। ਇਸ ਉਪਰਾਲੇ ਨੂੰ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸੋ ਨਾਲ ਦੀ ਨਾਲ ਅਪੀਲ ਕਰਦੇ ਹਾਂ ਕਿ ਹਰ ਘਰ ਦੇ ਵਿੱਚ ਇੱਕ ਜਾਂ ਦੋ ਰੁੱਖ ਜਿਹੜੇ ਪੰਜਾਬ ਦੇ ਰਵਾਇਤੀ ਆ, ਉਹ ਜ਼ਰੂਰ ਲਗਾਓ, ਤਾਂ ਜੋ ਸਾਡਾ ਪੰਜਾਬ ਹਰਾ ਭਰਿਆ ਔਰ ਧਰਤੀ ਹਰੀ ਭਰੀ ਹੋ ਸਕੇ ਔਰ ਵਾਤਾਵਰਨ ਸ਼ੁੱਧ ਹੋ ਸਕੇ। ਸੋ ਇਸ ਮੌਕੇ ਆਪਾਂ ਉਹਨਾਂ ਨਾਲ ਗੱਲਬਾਤ ਅੱਜ ਕਰਦੇ ਹਾਂ, ਸਿਰਫ ਦੋ ਚਾਰ ਲਾਈਨਾਂ ਉਹਨਾਂ ਕੋਲ ਵਾਤਾਵਰਨ ਪ੍ਰਤੀ ਸੁਣਦੇ ਹਾਂ। ਹਾਂਜੀ ਸਰ, ਪਹਿਲਾਂ ਤਾਂ ਤੁਹਾਡਾ ਇਸ ਉਪਰਾਲੇ ਲਈ ਬਹੁਤ ਬਹੁਤ ਧੰਨਵਾਦ। ਗੁੱਡ ਮਾਰਨਿੰਗ ਜੋਸ਼ੀ ਸਾਹਿਬ।
ਗੁੱਡ ਮਾਰਨਿੰਗ ਜੀ।
ਤੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਦੋ ਚਾਰ ਲਾਈਨਾਂ ਆਪਣੀਆਂ, ਆਪਣੇ ਵਿਚਾਰ ਰੱਖੋ ਤੇ ਇੱਕ ਇੱਕ ਤਰ੍ਹਾਂ ਦਾ ਵਾਤਾਵਰਨ ਪ੍ਰਤੀ ਸੁਨੇਹਾ ਜ਼ਰੂਰ ਦਿਓ।
ਮੈਂ ਮੈਂ ਤਾਂ ਸਾਰੇ ਅੱਗੇ ਸ਼ਹਿਰ ਦੇ ਵਾਸੀਆਂ ਵਾਲੇ ਸਾਰੇ ਇੱਕੋ ਬੇਨਤੀ ਕਰਦਾ ਜੀ, ਆਪਣੇ ਸੁਭਾਅ ਦੇ ਵਿੱਚ ਵਾਤਾਵਰਨ ਨੂੰ ਸ਼ੁੱਧ ਰੱਖਣ ਦੇ ਲਈ ਛੋਟਾ ਛੋਟਾ ਉਪਰਾਲਾ ਕਰੋ।
ਹਾਂਜੀ।
ਆਪਣੇ ਮੈਂ ਤਾਂ ਇੱਕੋ ਸ਼ਹਿਰ ਵਾਸੀਆਂ ਨੂੰ ਅਪੀਲ ਕਰਦਾ ਕਿ ਆਪਣੇ ਸੁਭਾਅ ਦੇ ਵਿੱਚ ਲੈ ਕੇ ਆਓ, ਆਪਣੇ ਆਲੇ ਦੁਆਲੇ ਨੂੰ ਸਾਫ਼ ਰੱਖੋ। ਆਪਾਂ ਦੋ ਦੋ ਫੁੱਟ, ਪੰਜ ਪੰਜ, ਦਸ ਦਸ ਫੁੱਟ ਇਕੱਲੇ ਇਕੱਲੇ ਉਪਰਾਲਾ ਕਰੀਏ ਤਾਂ ਆਪਾਂ ਪੂਰੇ ਸ਼ਹਿਰ ਨੂੰ ਸਾਫ਼ ਕਰ ਸਕਦੇ ਹਾਂ। ਵਾਤਾਵਰਨ ਇਹ ਇੱਕ ਸ਼ੌਂਕ 'ਚ ਹੋਣਾ ਚਾਹੀਦਾ ਜੀ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਜਿੱਥੇ ਵੀ ਤੁਹਾਨੂੰ ਲੱਗਦਾ ਆ, ਸਾਡੇ ਸਾਰੇ ਘਰ ਅਸੀਂ ਸੀਮੈਂਟ ਦੇ ਨਾ ਕਰੀਏ।
ਹਾਂਜੀ।
ਮੈਂ ਸਾਰਾ ਕੋਈ ਮਾਲੀ ਨਹੀਂ ਰੱਖਿਆ, ਕੁਛ ਨਹੀਂ ਰੱਖਿਆ। ਆਪਣੇ ਘਰਾਂ ਦੇ ਆਲੇ ਦੁਆਲੇ ਇੱਕ ਸੌ ਕੁ ਬੂਟਾ ਆ, ਉਹਨਾਂ ਦੀ ਦੇਖਭਾਲ ਖੁਦ ਕਰਦੇ ਆ।
ਹੂੰ।
ਤੇ ਅੱਜ RAJA KAINTH ਜੀ ਆਏ ਸੀਗੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਤੇ ਰਾਜਾ ਜੀ ਸ਼ਹਿਰ ਦੇ ਲਈ ਬਹੁਤ ਜ਼ਿਆਦਾ ਮਿਹਨਤ ਕਰਦੇ ਆ ਵਾਤਾਵਰਨ ਨੂੰ ਸ਼ੁੱਧ ਰੱਖਣ ਦੇ ਲਈ, ਤੇ ਮੈਂ ਤਾਂ ਇਹ ਐਸ ਇਹਦੇ ਲਈ ਨਹੀਂ, ਇਹ ਆਉਣ ਵਾਲੀ ਪੀੜ੍ਹੀ ਦੇ ਲਈ ਆ ਜੀ ਜੋ ਤੁਸੀਂ ਰਾਜਾ ਜੀ ਕਰ ਰਹੇ ਆ।
ਬਿਲਕੁਲ ਬਿਲਕੁਲ ਤੁਹਾਡੇ ਸਹਿਯੋਗ ਨਾਲ।
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਸਾਡੇ ਕੋਲ ਆਏ ਤੁਸੀਂ, ਤੁਹਾਡਾ ਬਹੁਤ ਬਹੁਤ ਧੰਨਵਾਦ।
ਸੋ ਸਭ ਨੂੰ ਇਹੀ ਅਪੀਲ ਆ ਕਿ ਜੋਸ਼ੀ ਸਾਹਿਬ ਵੱਲੋਂ ਵੀ ਇਹੀ ਅਪੀਲ ਆ ਕਿ ਆਪਣੇ ਘਰ ਦੇ ਨਾਲ ਜਿੱਥੇ ਆਪਾਂ ਪੱਕੇ ਵਿਹੜੇ ਬਣਾਉਂਦੇ ਆ, ਉੱਥੇ ਥੋੜ੍ਹੀ ਥਾਂ ਕੱਚੀ ਰੱਖੋ ਜ਼ਰੂਰ, ਜਿੱਥੇ ਇੱਕ ਜਾਂ ਦੋ ਰੁੱਖ ਜ਼ਰੂਰ ਲੱਗ ਸਕਣ ਔਰ ਸਾਡਾ ਜਿਹੜਾ ਪੰਜਾਬ ਆ ਹਰਿਆ ਭਰਿਆ ਹੋ ਸਕੇ ਔਰ ਸਾਡਾ ਵਾਤਾਵਰਨ ਸ਼ੁੱਧ ਹੋ ਸਕੇ ਔਰ ਸ਼ਹਿਰ ਦੀ ਜਿਹੜੀ ਆਪਣਾ ਸਾਫ ਸੁਥਰਾ ਉਹ ਵੀ ਸਾਡੇ ਹੱਥ ਵੱਸ ਹੁੰਦਾ, ਉਹਨੂੰ ਵੀ ਸਾਫ ਸੁਥਰਾ ਰੱਖਣ 'ਚ ਸਹਿਯੋਗ ਜ਼ਰੂਰ ਕਰੋ ਔਰ ਹਰਿਆ ਭਰਿਆ ਕਰਨ ਵਿੱਚ ਇੱਕ ਰੁੱਖ ਦੋ ਬੂਟੇ ਜ਼ਰੂਰ ਲਗਾਓ।
ਤੁਹਾਨੂੰ ਅੰਦਰ ਦਿਖਾਣਾ, ਅੰਦਰ ਵੀ ਦਿਖਾ।
ਸੋ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਜੋਸ਼ੀ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਇਸ ਉਪਰਾਲੇ ਲਈ। ਪਹਿਲਾਂ ਵੀ ਇਹ ਵਾਤਾਵਰਨ ਪੱਖੀ ਬਹੁਤ ਇਹਨਾਂ ਨੇ ਬੂਟੇ ਲਗਾਏ ਹੋਏ ਆ। ਸੋ ਧੰਨਵਾਦ ਜੀ।